ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਆਪ ਸਭ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਜਰੂਰ ਹਾਜ਼ਰੀ ਭਰਿਓ ਆਪਣੀ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ, ਆਪਾਂ ਸ਼ਹੀਦ ਸਿੰਘਾਂ ਦੇ ਕੱਪੜੇ ਕਦੋਂ, ਕਿੱਥੇ, ਕਿਵੇਂ ਤੇ ਕਿਸ ਨੂੰ ਦੇ ਸਕਦੇ ਹਾਂ। ਸਾਧ ਸੰਗਤ ਜੀ, ਤੁਸੀਂ ਇਸ ਤਰ੍ਹਾਂ ਸ਼ਹੀਦ ਸਿੰਘਾਂ ਦੇ ਕੱਪੜੇ ਦਾਨ ਕਰਿਓ, ਫਿਰ ਵੇਖਿਓ ਸ਼ਹੀਦ ਸਿੰਘ ਖੁਸ਼ ਹੋ ਕੇ ਕਿਵੇਂ ਆਪਣੀ ਕਿਰਪਾ ਕਰਦੇ ਤੁਹਾਡੇ ਤੇ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕੋਈ ਪੀਸ ਨਹੀਂ ਲੈਣਾ, ਜਿਵੇਂ ਆਪਾਂ ਕੋਈ ਮੀਟਰ ਦਾ ਕੱਪੜਾ ਲੈ ਲੈਂਦੇ ਹਾਂ ਜਾਂ ਕੋਈ ਸਵਾ ਸਵਾ ਮੀਟਰ ਪਰਨੇ ਦਾ ਕੱਪੜਾ ਲੈ ਲੈਂਦੇ ਹਾਂ, ਇਵੇਂ ਕੋਈ ਵੀ ਆਪਾਂ ਪੀਸ ਨਹੀਂ ਲੈਣਾ। ਪੂਰਾ ਪੂਰਾ ਪੰਜ ਮੀਟਰ ਕੱਪੜਾ ਲੈਣਾ ਹੈ ਸਾਧ ਸੰਗਤ ਜੀ, ਤੇ ਦਸਤਾਰ ਦਾ ਕੱਪੜਾ ਘੱਟੋ ਘੱਟ ਸਵਾ ਪੰਜ ਮੀਟਰ ਹੋਵੇ। ਇਹ ਕੱਪੜਾ ਆਪਾਂ ਕਿਸੇ ਲੋੜਵੰਦ ਨੂੰ ਦਾਨ ਕਰਨਾ ਹੈ, ਜੋ ਸਵਾ ਕੇ ਪਾ ਲਵੇ। ਤੁਸੀਂ ਆਪਣੇ ਆਲੇ ਦੁਆਲੇ ਦੇਖ ਲਿਓ, ਕੋਈ ਲੋੜਵੰਦ ਹੋਵੇ ਉਹਨੂੰ ਦਾਨ ਕਰ ਸਕਦੇ ਹੋ, ਜਾਂ ਫਿਰ ਜੇ ਆਪਣੇ ਆਲੇ ਦੁਆਲੇ ਆਪਾਂ ਨੂੰ ਕੋਈ ਲੋੜਵੰਦ ਨਹੀਂ ਲੱਭ ਰਿਹਾ ਤਾਂ ਆਪਾਂ ਗੁਰੂ ਘਰ ਜਾ ਕੇ ਗ੍ਰੰਥੀ ਸਿੰਘ ਨੂੰ ਦੇ ਸਕਦੇ ਹਾਂ। ਵਾਹਿਗੁਰੂ ਜੀ, ਗੁਰੂ ਘਰ ਜਾ ਕੇ ਉੱਥੇ ਮੱਥਾ ਟੇਕ ਕੇ ਆਪਣੀ ਅਰਦਾਸ ਬੇਨਤੀ ਕਰਕੇ ਤਾਂ ਇਹ ਕੱਪੜਾ ਜਾ ਕੇ ਗ੍ਰੰਥੀ ਸਾਹਿਬ ਨੂੰ ਭੇਟ ਕਰ ਦਿਓ, ਜੋ ਇਹ ਸਵਾ ਕੇ ਪਾਵੇ ਤੇ ਦਸਤਾਰ ਸਿਰ ਤੇ ਬੰਨੇ, ਤਾਂ ਜੋ ਤੁਹਾਡੇ ਵੱਲੋਂ ਕੀਤਾ ਹੋਇਆ ਦਾਨ ਸ਼ਹੀਦਾਂ ਸਿੰਘਾਂ ਤੱਕ ਪਹੁੰਚ ਸਕੇ। ਦੂਜੀ ਬੇਨਤੀ ਸਾਧ ਸੰਗਤ ਜੀ, ਇਹ ਕੱਪੜਾ ਆਪਾਂ ਪਹਿਲ ਦੇ ਆਧਾਰ ਤੇ ਲੈਣਾ ਹੈ। ਜਦੋਂ ਵੀ ਆਪਾਂ ਬਾਜ਼ਾਰ ਜਾਂਦੇ ਹਾਂ ਜਾਂ ਸ਼ਹਿਰ ਜਾਂਦੇ ਹਾਂ ਕੁਝ ਖਰੀਦਣ ਲਈ, ਤਾਂ ਵਾਹਿਗੁਰੂ ਜੀ ਆਪਾਂ ਜਾ ਕੇ ਪਹਿਲਾਂ ਸਭ ਤੋਂ ਪਹਿਲਾਂ ਸ਼ਹੀਦਾਂ ਸਿੰਘਾਂ ਦੇ ਵਸਤਰ ਹੀ ਲੈਣੇ ਨੇ, ਉਸ ਤੋਂ ਬਾਅਦ 'ਚ ਆਪਾਂ ਆਪਦਾ ਜੋ ਵੀ ਸਮਾਨ ਲੈਣਾ ਹੈ ਉਹ ਲੈਣਾ ਹੈ। ਸਾਧ ਸੰਗਤ ਜੀ, ਇਹ ਵਸਤਰ ਆਪਾਂ ਜਿੰਨੇ ਮਰਜ਼ੀ ਲੈ ਸਕਦੇ ਹਾਂ, ਉਹ ਤੁਸੀਂ ਆਪਣਾ ਦੇਖ ਲਿਓ, ਜਿਸ ਜਿੰਨੇ ਵੀ ਲੈਣੇ ਹੋਣ, ਪੰਜ ਲੈਣੇ ਹੋਣ, ਆਪਾਂ ਇੱਕ ਵੀ ਲੈ ਸਕਦੇ ਹਾਂ, ਦੋ ਵੀ ਲੈ ਸਕਦੇ ਹਾਂ, ਪੰਜ ਲੈ ਸਕਦੇ ਹਾਂ, ਜਿੰਨਾ ਆਪਣੀ ਖੁਸ਼ੀ ਹੈ, ਜਿੰਨੀ ਆਪਣੀ ਸ਼ਰਧਾ ਹੈ, ਓਨੇ ਲੈਣੇ ਆ। ਤੇ ਸਾਧ ਸੰਗਤ ਜੀ, ਹੱਥੀਂ ਸੇਵਾ ਕਰਨੀ ਹੈ, ਹੱਥੀਂ ਦਾਨ ਕਰਨਾ ਹੈ, ਜਿਹਨੂੰ ਵੀ ਦਾਨ ਕਰਨਾ ਹੈ ਤੁਸੀਂ ਆਪਣੇ ਹੱਥਾਂ ਨਾਲ ਉਹਨੂੰ ਦਾਨ ਕਰਨਾ ਹੈ। ਵਾਹਿਗੁਰੂ ਜੀ।
ਕਿਸੇ ਸੰਸਥਾ ਵਾਲਿਆਂ ਨੂੰ ਨਹੀਂ ਦੇ ਕੇ ਆਉਣਾ। ਜਿਵੇਂ ਅੱਜ ਕੱਲ੍ਹ ਸੰਸਥਾਵਾਂ ਬਣੀਆਂ ਹੁੰਦੀਆਂ ਨੇ ਚੈਰਿਟੀ ਦੀਆਂ, ਆਪਾਂ ਕੱਪੜਾ ਲੈ ਕੇ ਉਹਨਾਂ ਨੂੰ ਦੇ ਆਉਂਦੇ ਹਾਂ, ਇੱਦਾਂ ਨਹੀਂ ਆਪਾਂ ਦੇ ਸਕਦੇ ਵਾਹਿਗੁਰੂ ਜੀ। ਕਿਸੇ ਲੋੜਵੰਦ ਨੂੰ ਡਾਇਰੈਕਟ ਆਪਾਂ ਆਪ ਦਾਨ ਕਰਨੇ ਨੇ ਇਹ ਕੱਪੜੇ। ਸਾਧ ਸੰਗਤ ਜੀ, ਜੇ ਪੈਸੇ ਦੇ ਕੇ ਸੇਵਾ ਕਰਵਾਈ ਤੇ ਕੀ ਕਰਵਾਈ? ਤੁਸੀਂ ਹੱਥੀਂ ਸੇਵਾ ਕਰਿਆ ਕਰੋ, ਕਿਉਂਕਿ ਜੇਕਰ ਆਪਾਂ ਕਿਸੇ ਸੰਸਥਾ ਨੂੰ ਅਮਾਊਂਟ ਭੇਟ ਕਰਦੇ ਹਾਂ ਤਾਂ ਸੇਵਾ ਤਾਂ ਉਹ ਕਰਦੇ ਨੇ ਨਾ, ਸੇਵਾ ਤਾਂ ਉਹਨਾਂ ਸੇਵਾ ਦਾ ਫਲ ਤਾਂ ਉਹਨਾਂ ਨੂੰ ਮਿਲ ਜਾਂਦਾ ਜੋ ਹੱਥੀਂ ਸੇਵਾ ਕਰਦੇ ਨੇ, ਆਪਾਂ ਨੂੰ ਤਾਂ ਉਹਨਾਂ ਫਲ ਹੀ ਨਹੀਂ ਮਿਲਦਾ। ਫਿਰ ਆਪਾਂ ਸੋਚਦੇ ਹਾਂ ਵੀ ਆਪਣੀ ਪਰਮਾਤਮਾ ਨੇ ਅਰਦਾਸ ਨਹੀਂ ਪੂਰੀ ਕੀਤੀ, ਪਰ ਆਪਾਂ ਸੇਵਾ ਵੀ ਤਾਂ ਪੂਰੀ ਤਨੋਂ ਮਨੋਂ ਧਨੋਂ ਨਹੀਂ ਕੀਤੀ। ਸਾਡੇ ਫਰੈਂਡ ਸਰਕਲ 'ਚੋਂ ਇੱਕ ਇੱਕ ਪਰਿਵਾਰ ਹੈ ਜੋ ਹਰ ਸਾਲ ਇਸ ਸ਼ਹੀਦਾਂ ਦੇ ਨਾਮ 'ਤੇ ਉਹਨਾਂ ਦੇ ਬਸਤਰ ਲੈਣ ਲਈ ਕੁਛ ਅਮਾਊਂਟ ਕਿਸੇ ਸੰਸਥਾ ਨੂੰ ਭੇਂਟ ਕਰਦੇ ਸਨ। ਉਹਨਾਂ ਪਰ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਨਹੀਂ ਸੀ ਹੁੰਦੀਆਂ। ਫਿਰ ਉਹਨਾਂ ਨੇ ਕਿਸੇ ਤੋਂ ਪੁੱਛਿਆ ਵੀ ਅਸੀਂ ਇਸ ਤਰ੍ਹਾਂ ਸੇਵਾ ਕਰਦੇ ਹਾਂ ਪਰ ਸਾਨੂੰ ਉਹਦਾ ਫਲ ਨਹੀਂ ਮਿਲ ਰਿਹਾ। ਫਿਰ ਸਾਧ ਸੰਗਤ ਜੀ, ਉਹਨਾਂ ਨੂੰ ਉਹਨਾਂ ਨੇ ਦੱਸਿਆ ਵੀ ਤੁਸੀਂ ਹੱਥੀਂ ਸੇਵਾ ਕਰਿਆ ਕਰੋ, ਜੋ ਵੀ ਤੁਸੀਂ ਵਸਤਰ ਲੈਣੇ ਨੇ, ਕੱਪੜੇ ਲੈਣੇ ਨੇ, ਤੁਸੀਂ ਹੱਥੀਂ ਲੈ ਕੇ ਉਹਨੂੰ ਕਿਸੇ ਗਰੀਬ ਨੂੰ, ਕਿਸੇ ਲੋੜਵੰਦ ਨੂੰ ਦਿਆ ਕਰੋ ਜੋ ਸਵਾ ਕੇ ਗਲ 'ਚ ਪਾਏ, ਤਾਂ ਹੀ ਤੁਹਾਡੀ ਸੇਵਾ ਸਫਲ ਮੰਨੀ ਜਾਏਗੀ। ਉਸ ਤੋਂ ਬਾਅਦ ਉਹਨਾਂ ਨੇ ਐਵੇਂ ਸੇਵਾ ਕਰਨੀ ਸ਼ੁਰੂ ਕੀਤੀ। ਹੁਣ ਉਹਨਾਂ ਤੇ ਸ਼ਹੀਦਾਂ ਸਿੰਘਾਂ ਦੀ ਇੰਨੀ ਕਿਰਪਾ ਏ ਕਿ ਵਾਹਿਗੁਰੂ ਉਹਨਾਂ ਦੇ ਸਾਰੇ ਕਾਰਜ ਸ਼ਹੀਦ ਸਿੰਘ ਆਪ ਹਾਜ਼ਰ ਹੋ ਕੇ ਪੂਰੇ ਕਰਦੇ ਨੇ ਤੇ ਉਹ ਪਰਿਵਾਰ ਬਹੁਤ ਜ਼ਿਆਦਾ ਤਰੱਕੀਆਂ ਵਿੱਚ ਜਾ ਰਿਹਾ ਹੈ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਬੁਲਾਓ ਫਤਿਹ, ਵਾਹਿਗੁਰੂ।